ਖੁਦਾ ਦੇ ਪਾਕ ਕਲਾਮ ਦੇ ਵਿੱਚ ਜ਼ਬੂਰ ਇੱਕ ਸੌ ਅੱਠ ਦੇ ਵਿੱਚ ਪੜ੍ਹਿਆ ਗਿਆ, ਮੇਰਾ ਮਨ ਕਾਇਮ ਹੈ। ਹੇ ਪਰਮੇਸ਼ਵਰ, ਮੇਰਾ ਮਨ ਕੀ ਹੈ? ਕਾਇਮ ਹੈ। ਹਰ ਇੱਕ ਵਿਸ਼ਵਾਸੀ ਜੋ ਪ੍ਰਭੂ ਯਹੋਵਾ ਨੂੰ ਮੰਨਦਾ ਅਤੇ ਉਹਦੇ ਪੁੱਤਰ ਯਿਸੂ ਮਸੀਹ ਤੇ ਵਿਸ਼ਵਾਸ ਕਰਦਾ ਹੈ, ਉਹ ਪ੍ਰਭੂ ਯਿਸੂ ਮਸੀਹ ਦੇ ਵਚਨਾਂ ਉੱਤੇ ਕਾਇਮ ਹੋ ਜਾਵੇ। ਉਹ ਪ੍ਰਭੂ ਯਿਸੂ ਮਸੀਹ ਦੇ ਉੱਤੇ, ਉਹਦੇ ਵਚਨਾਂ ਤੇ ਆਪਣੇ ਆਪ ਨੂੰ ਕਾਇਮ ਕਰ ਲਵੇ। ਹਾਲੇਲੂਇਆ। ਕਿਉਂਕਿ ਜਿਹਦਾ ਮਨ ਪਰਮੇਸ਼ਵਰ ਦੇ ਪ੍ਰਤੀ ਕਾਇਮ ਹੈ, ਪਰਮੇਸ਼ਵਰ ਦੇ ਵਚਨਾਂ ਤੇ ਪ੍ਰਤੀ ਕਾਇਮ ਹੈ, ਉਹ ਕਦੇ ਵੀ ਡੋਲੇਗਾ ਨਹੀਂ, ਬਲਕਿ ਪਰਮੇਸ਼ਵਰ ਉਹਦੇ ਸੰਗ ਰਵੇਗਾ। ਹਾਲੇਲੂਇਆ। ਜਿਸ ਤਰ੍ਹਾਂ ਉਹ ਕਹਿੰਦਾ ਹੈ ਕਿ ਕੀ ਪਰਮੇਸ਼ਵਰ ਤੂੰ ਸਾਨੂੰ ਤਿਆਗ ਦਿੱਤਾ? ਕੀ ਤੂੰ ਸਾਡੀ ਲੜਾਈ ਨਹੀਂ ਲੜੇਗਾ? ਅਗਰ ਤੁਸੀਂ ਪਰਮੇਸ਼ਵਰ ਦੇ ਮਨ ਨਾਮ ਦੇ ਵਿੱਚ ਕਾਇਮ ਹੋ, ਅਗਰ ਤੁਹਾਡਾ ਮਨ ਕਾਇਮ ਹੈ, ਤਾਂ ਪਰਮੇਸ਼ਵਰ ਤੁਹਾਡੀ ਲੜਾਈ ਲੜੇਗਾ। ਬੋਲੋ ਹਾਲੇਲੂਇਆ। ਪਰਮੇਸ਼ਵਰ ਤੁਹਾਡੀਆਂ ਲੜਾਈਆਂ ਆਪ ਲੜੇਗਾ। ਪਰਮੇਸ਼ਵਰ ਵਿਰੋਧੀ ਦੇ ਹੱਥੋਂ ਤੁਹਾਨੂੰ ਛੁਡਾਵੇਗਾ। ਹਾਲੇਲੂਇਆ। ਇਸ ਲਈ ਪ੍ਰਭੂ ਦੇ ਵਿੱਚ ਕਾਇਮ ਰਹਿਣਾ ਬੜਾ ਜ਼ਰੂਰੀ ਹੈ। ਪਰਮੇਸ਼ਵਰ ਦੇ ਵਿੱਚ ਮਜ਼ਬੂਤੀ ਨਾਲ ਚੱਲਣਾ ਬੜਾ ਜ਼ਰੂਰੀ ਹੈ। ਹਾਲੇਲੂਇਆ। ਸਾਰੇ ਬੋਲੀਏ ਹਾਲੇਲੂਇਆ। ਫਿਰ ਉਹ ਕਹਿੰਦਾ ਹੈ, ਪਰਮੇਸ਼ਵਰ, ਮੇਰਾ ਮਨ ਤੇਰੇ ਲਈ ਕਾਇਮ ਹੈ ਅਤੇ ਮੈਂ ਤੇਰੇ ਭਜਨ ਵੀ ਗਾਵਾਂਗਾ, ਮੈਂ ਤੇਰੀ ਉਪਾਸਨਾ ਵੀ ਕਰਾਂਗਾ, ਮੈਂ ਤੇਰੀ ਆਰਾਧਨਾ ਵੀ ਕਰਾਂਗਾ, ਮੈਂ ਤੇਰੇ ਨਾਮ ਦੇ ਵਿੱਚ ਸਦਾ ਕਾਇਮ ਰਵਾਂਗਾ। ਹਾਲੇਲੂਇਆ। ਹਰ ਇੱਕ ਵਿਸ਼ਵਾਸੀ ਲਈ ਇਹ ਬੜਾ ਜ਼ਰੂਰੀ ਹੁੰਦਾ ਆ ਕਿ ਹਰ ਇੱਕ ਵਿਸ਼ਵਾਸੀ ਹਮੇਸ਼ਾ ਪਰਮੇਸ਼ਵਰ ਦੀ ਮਹਿਮਾ ਸਚਾਈ ਨਾਲ ਅਤੇ ਰੂਹ ਨਾਲ ਕਰਦਾ ਰਹੇ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਇਹ ਗੱਲ ਕਹੀ ਸੀ ਕਿ ਉਹ ਸਮਾਂ ਆਵੇਗਾ ਜਦੋਂ ਪਰਮੇਸ਼ਵਰ ਦੇ ਸੱਚੇ ਭਗਤ ਆਤਮਾ ਅਤੇ ਸੱਚਾਈ ਦੇ ਨਾਲ ਪਰਮੇਸ਼ਵਰ ਦੀ ਮਹਿਮਾ ਕਰਨਗੇ। ਬੋਲੋ ਹਾਲੇਲੂਇਆ। ਸੋ ਉਹ ਸਮਾਂ ਅੱਜ ਸਾਡੇ ਕੋਲ ਹੈ, ਅੱਜ ਸਾਡੇ ਵਿੱਚ ਆ ਚੁੱਕਾ ਏ। ਅੱਜ ਪਰਮੇਸ਼ਰ ਚਾਹੁੰਦਾ ਏ ਕਿ ਹਰ ਇੱਕ ਵਿਸ਼ਵਾਸੀ ਦਾ ਮਨ ਕਾਇਮ ਰਵੇ। ਅੱਜ ਪਰਮੇਸ਼ਰ ਚਾਹੁੰਦਾ ਏ ਕਿ ਹਰ ਇੱਕ ਵਿਸ਼ਵਾਸੀ ਆਤਮਾ ਤੇ ਸੱਚਾਈ ਦੇ ਨਾਲ ਉਹਦੀ ਮਹਿਮਾ ਕਰੇ। ਹਾਲੇਲੂਇਆ। ਕੀ ਅਸੀਂ ਉਹਦੀ ਆਰਾਧਨਾ ਕਰਨ ਲਈ ਤਿਆਰ ਹਾਂ? ਉੱਚੀ ਬੋਲ ਕੇ ਦੱਸੋ, ਹਾਲੇਲੂਇਆ। ਅਗਰ ਅਸੀਂ ਪਰਮੇਸ਼ਵਰ ਦੀ ਮਹਿਮਾ ਆਰਾਧਨਾ ਕਰਨ ਦੇ ਲਈ ਤਿਆਰ ਹਾਂ ਤੇ ਅਸੀਂ ਆਪਣੇ ਆਪ ਨੂੰ ਕਾਇਮ ਰੱਖਣਾ ਹੈ। ਬੋਲੋ ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਨੇ ਯੋਹੰਨਾ ਪੰਦਰਾਂ ਵਿੱਚ ਕਿਉਂ ਕਿਹਾ, ਸੋਲਾਂ ਆਇਤ ਦੇ ਵਿੱਚ ਕਿਉਂ ਕਿਹਾ ਕਿ ਤੁਸਾਂ ਮੈਨੂੰ ਨਹੀਂ ਚੁਣਿਆ, ਪਰ ਮੈਂ ਤੁਹਾਨੂੰ ਚੁਣਿਆ ਹੈ ਔਰ ਇਸ ਲਈ ਤੁਹਾਨੂੰ ਠਹਿਰਾਇਆ ਹੈ ਤਾਂ ਕਿ ਤੁਸੀਂ ਫਲਦਾਰ ਹੋਵੋ ਅਤੇ ਤੁਹਾਡਾ ਫਲ ਕੀ ਰਹਿਣਾ ਚਾਹੀਦਾ ਹੈ? ਉੱਚੀ ਬੋਲੋ ਜੀ। ਪਰਮੇਸ਼ਵਰ ਸਾਡੇ ਫਲਾਂ ਨੂੰ ਸਾਨੂੰ ਕਾਇਮ ਰੱਖਣਾ ਚਾਹੁੰਦਾ ਆ। ਪਰਮੇਸ਼ਵਰ ਚਾਹੁੰਦਾ ਹੈ ਕਿ ਜਿਹੜਾ ਪਰਮੇਸ਼ਵਰ ਵਿੱਚ ਕਾਇਮ ਰਹੇਗਾ, ਮਸੀਹ ਯਿਸੂ ਦੇ ਵਿੱਚ ਕਾਇਮ ਰਹੇਗਾ, ਉਹ ਕਦੇ ਡਿੱਗੇਗਾ ਨਹੀਂ। ਹਾਲੇਲੂਇਆ। ਉਹ ਕਦੀ ਸ਼ਰਮਿੰਦਾ ਨਹੀਂ ਹੋਵੇਗਾ, ਉਹ ਕਦੀ ਪਰੇਸ਼ਾਨ ਨਹੀਂ ਹੋਵੇਗਾ, ਉਹ ਹਮੇਸ਼ਾ ਪਰਮੇਸ਼ਵਰ ਦੇ ਵਿੱਚ ਲਹਿਲਹਾਉਂਦਾ ਰਹੇਗਾ। ਹਾਲੇਲੂਇਆ। ਉਹ ਖੁਸ਼ ਰਹੇਗਾ, ਉਹ ਆਨੰਦ ਰਹੇਗਾ ਔਰ ਪਰਮੇਸ਼ਵਰ ਉਹਦੀ ਹਰ ਇੱਕ ਲੜਾਈ ਲੜੇਗਾ ਔਰ ਪਰਮੇਸ਼ਵਰ ਵਿਰੋਧੀ ਤੋਂ ਉਸ ਨੂੰ ਕੀ ਕਰੇਗਾ? ਛੁਡਾਵੇਗਾ। ਬੋਲੋ ਹਾਲੇਲੂਇਆ, ਬੋਲੋ ਹਾਲੇਲੂਇਆ।
ਅਸੀਂ ਖੁਦਾ ਦੇ ਭਵਨ ਦੇ ਵਿੱਚ ਆਉਂਦੇ ਹਾਂ, ਪੂਰਾ ਕਾਇਮ ਹੋ ਕੇ ਆਇਆ ਕਰੀਏ ਆਰਾਧਨਾ ਕਰਨ ਵਾਸਤੇ, ਭਜਨ ਗ- ਬੰਦਗੀ ਕਰਨ ਵਾਸਤੇ। ਕੋਈ ਸਾਜ਼ ਵਜਾਉਣਾ ਜਾਣਦਾ ਹੈ ਤਾਂ ਸਾਜ਼ ਵਜਾ ਕੇ ਪਰਮੇਸ਼ਰ ਦੀ ਮਹਿਮਾ ਕਰਿਆ ਕਰੋ। ਹਾਲੇਲੂਇਆ। ਕੋਈ ਭਜਨ ਗਾਣਾ ਗਾ- ਚਾਹੁੰਦਾ ਆ, ਗਾਣਾ ਜਾਣਦਾ ਆ, ਤਾਂ ਉਹ ਭਜਨ ਗਾ ਕੇ ਪਰਮੇਸ਼ਰ ਦੀ ਮਹਿਮਾ ਕਰਿਆ ਕਰੋ। ਕੋਈ ਜ਼ਬੂਰ ਪੜ੍ਹਨਾ ਚਾਹੁੰਦਾ ਆ, ਜ਼ਬੂਰ ਪੜ੍ਹ ਸਕਦਾ ਆ, ਤੇ ਉਹ ਸ਼ਰਮਿੰਦਾ ਸ਼ਰਮਿੰਦਗੀ ਨੂੰ ਦੂਰ ਕਰੇ ਔਰ ਔਰ ਨਿਡਰ ਹੋ ਕੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਖੜ ਕੇ ਉਹਦੇ ਜ਼ਬੂਰ ਪੜ੍ਹੇ। ਹਾਲੇਲੂਇਆ। ਕਲਾਮ 'ਚ ਲਿਖਿਆ ਹੈ, ਪੌਲੁਸ ਕਹਿੰਦਾ ਹੈ, ਤੁਸੀਂ ਜ਼ਬੂਰਾਂ ਭਜਨਾਂ ਦੇ ਨਾਲ ਪਰਮੇਸ਼ਰ ਦੀ ਕੀ ਕਰੋ? ਮਹਿਮਾ ਕਰੋ। ਹਾਲੇਲੂਇਆ। ਸੋ ਪਰਮੇਸ਼ਰ ਦੇ ਲੋਕੋ, ਇਹ ਸਾਡੇ ਲਈ ਬੜਾ ਲਾਜ਼ਮੀ ਹੈ ਕਿ ਅਸੀਂ ਉਹਦੀ ਆਰਾਧਨਾ ਸੱਚੇ ਮਨ ਦੇ ਨਾਲ ਕਰੀਏ। ਅੱਜ ਪਰਮੇਸ਼ਵਰ ਆਤਮਾ ਤੇ ਸੱਚਾਈ ਨਾਲ ਆਰਾਧਨਾ ਕਰਨ ਵਾਲਿਆਂ ਨੂੰ ਲੱਭਦਾ ਆ। ਹਾਲੇਲੂਇਆ। ਅੱਜ ਪਰਮੇਸ਼ਵਰ ਉਹਨਾਂ ਲੋਕਾਂ ਨੂੰ ਲੱਭਦਾ ਹੈ ਕਿ ਜਿਹੜੇ ਆਤਮਾ ਤੇ ਸੱਚਾਈ ਨਾਲ ਉਹਦਾ ਨਾਮ ਲੈਣ। ਰਸੂਲਾਂ ਦੇ ਕਿਤਾਬ ਦੇ ਵਿੱਚ ਕੀ ਲਿਖਿਆ? ਬਾਣੀ ਦੇ ਵਿੱਚ ਉੱਥੇ ਲਿਖਿਆ ਹੈ, ਜਿਹੜਾ ਕੋਈ ਪ੍ਰਭੂ ਦਾ ਨਾਮ ਲਵੇਗਾ ਉਹ ਬਚਾਇਆ ਜਾਵੇਗਾ। ਆਮੇਨ। ਜਿਹੜਾ ਕੋਈ ਪ੍ਰਭੂ ਦਾ ਨਾਮ ਲਵੇਗਾ, ਸੱਚੇ ਦਿਲ ਤੋਂ ਨਾਮ ਲਵੇਗਾ, ਆਤਮਾ ਸੱਚਾਈ ਦੇ ਨਾਲ ਨਾਮ ਲਵੇਗਾ, ਉਹ ਕੀ ਕੀਤਾ ਜਾਏਗਾ? ਹਾਲੇਲੂਇਆ। ਪਰਮੇਸ਼ਰ ਦੇ ਲੋਕੋ, ਪ੍ਰਭੂ ਯਿਸੂ ਮਸੀਹ ਦਾ ਨਾਮ ਅਸੀਂ ਸਿਰਫ ਫਾਰਮੈਲਿਟੀ ਵਾਸਤੇ ਨਹੀਂ, ਅਸੀਂ ਸਿਰਫ ਦਿਖਾਵੇ ਵਾਸਤੇ ਨਹੀਂ, ਬਲਕਿ ਅਸੀਂ ਆਤਮਾ ਤੇ ਸੱਚਾਈ ਦੇ ਨਾਲ ਦਿਲ ਤੋਂ ਉਹਦਾ ਨਾਮ ਲੈਣਾ ਹੈ, ਉਹਦੀ ਭਜਨ ਬੰਦਗੀ ਕਰਨੀ ਹੈ। ਬੋਲ ਹਾਲੇਲੂਇਆ। ਕਿੰਨੇ ਲੋਕ ਤਿਆਰ ਨੇ? ਹਾਲੇਲੂਇਆ। ਆਪਣੇ ਹੱਥ ਉਠਾਈਏ, ਬੋਲ ਹਾਲੇਲੂਇਆ। ਸੋ ਆਈਏ ਅਸੀਂ ਪ੍ਰਭੂ ਦੀ ਆਰਾਧਨਾ ਦੇ ਲਈ ਚੱਲਾਂਗੇ, ਅਸੀਂ ਪ੍ਰਭੂ ਦੀ ਵਰਸ਼ਿਪ ਦੇ ਲਈ ਚੱਲਾਂਗੇ। ਪਵਿੱਤਰਤਾਈ ਪਰਮੇਸ਼ਵਰ ਤੁਹਾਡੇ ਵਿੱਚ ਵੇਖਣੀ ਚਾਹੁੰਦਾ ਆ। ਜੋ ਇਨਸਾਨ ਪਵਿੱਤਰਤਾਈ ਵਾਲਾ ਜੀਵਨ ਜਿਉਂਦਾ ਆ, ਉਹ ਪਰਮੇਸ਼ਵਰ ਵਿੱਚ ਸਦਾ ਕਾਇਮ ਰਹਿੰਦਾ ਹੈ। ਪਰਮੇਸ਼ਰ ਹਮੇਸ਼ਾ ਉਸ ਉੱਤੇ ਆਪਣੀ ਦਇਆ ਹੱਥ ਦਇਆ ਵਾਲਾ ਹੱਥ ਬਣਾ ਕੇ ਰੱਖਦਾ ਹੈ। ਬੋਲ ਹਾਲੇਲੂਇਆ। ਸੋ ਆਈਏ ਅਸੀਂ ਪ੍ਰਭੂ ਦੀ ਆਰਾਧਨਾ ਕਰਾਂਗੇ।